ਪਤਾ ਨਹੀਂ ਹੈਗਾ ਯਾਰ ਲੱਗਦਾ ਉਹ ਕਿਤਾਬ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਢੁੱਡੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਜੈਤਵਾਲ, ਨੇੜੇ ਬੁੱਟਰ ਰਹਿ ਜਾਂਦਾ। ਚਾਰ ਜਾਨਵਰ ਵਿਖਾਉਣੇ ਆ ਜਮਾਂ ਜਾਇਜ਼ ਭਾਅ ਦੀਆਂ, ਪੂਰੀਆਂ ਸੋਹਣੀਆਂ ਵਹਿੜਾਂ, ਪੂਰੀਆਂ ਚਮਕ ਦਮਕ ਵਾਲੀਆਂ। ਦੋ ਜਰਸੀਆਂ, ਇੱਕ ਸੂਈ ਸਵਾਈ ਆ, ਇੱਕ ਗੱਭਣ ਤਿਆਰ ਖੜੀ ਆ। ਆਹ ਸੂਈ ਸਵਾਈ ਆ, ਆਹ ਡੱਬੀ ਵੀ ਤਿਆਰ ਆ, ਸੂਪੇ ਬਿੰਦ ਨੂੰ ਸੂਪੇ, ਸੂਪੇ ਦੋਵਾਂ ਦਿਨਾਂ ਨੂੰ ਸੂਪੇ। ਇੱਕ ਹੋਰ ਆ। ਭਾ ਸੁਣ ਕੇ ਹੈਰਾਨ ਰਹਿ ਜਾਓਗੇ, ਜਮਾਂ ਜਾਇਜ਼ ਭਾ। ਗੱਲਾਂ ਬਾਤਾਂ ਕਰ ਲੈਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸ ਦਈਏ,
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਸ੍ਰੀ ਮੋਗਾ ਵੀਰੇ।
ਫੋਨ ਨੰਬਰ ਦੱਸ ਦਈਏ।
ਇਕਿਆਸੀ ਨੌ ਪੰਜਾਹ ਛਿਆਨਵੇਂ ਪੰਜ ਤਿਹੱਤਰ ਵੀਰੇ।
ਇਹ ਤੋਂ ਕਰ ਸ਼ੁਰੂ ਸੂਈ ਸਵਾਈ ਤੋਂ।
ਇਹ ਪਲੂਣ ਵੱਛੀ ਸੂਈ ਆ ਵੀਰੇ।
ਪਹਿਲਣ।
ਹਾਂਜੀ ਵੀਰੇ, ਤੜਕੇ ਚਾਰ ਵਜੇ ਸੂਈ ਆ, ਜੇਰ ਜੂਰ ਪੈ ਗਈ ਆ, ਜੇਰ ਪਈ ਆ।
ਹੂੰ ਦੋਸਤੋ ਬਈ ਜੇਰ ਬੱਠਲ ਜੇਰ ਦਾ, ਠੀਕ ਹੈ।
ਵੀਡੀਓ ਵੀ ਹੈਗੀ ਆਪਣੇ ਕੋਲ ਸੜਦੀ ਦੀ। ਠੰਡੀ ਸੀਲ ਦਾ ਕੋਈ ਅੰਤ ਨਹੀਂ, ਅੰਤ ਮੁੱਕੇ ਪਏ ਆ।
ਲਓ ਜੀ, ਫੁੱਲ ਲੱਠੀ ਆ, ਧਾਰਾਂ ਵੇਖੋ ਪਹਿਲਾਂ ਤਾਂ, ਪੂਰੀ ਚੰਗੀ ਚਵਾਈ।
ਆਪਾਂ
ਕੋਈ ਚਵਾਈ ਦਾ ਟਾਈਮ ਨਹੀਂ ਹਜੇ, ਗਿਆਰਾਂ ਵਜੇ ਵੀਡੀਓ ਬਣਾ ਰਹੇ ਆ। ਆਥਣ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ।
ਉਹ ਸੌ
ਆਉਂਦੀ ਹੈ ਨਾ ਮੱਛੀ ਮੋਟਰ ਵਾਂਗੂ, ਕੋਈ ਔਲ ਨਹੀਂ ਕਰਦੇ, ਕਹਿੰਦੇ ਤੇ ਪਹਿਲਾਂ ਲੱਤ ਮਾਰਦੀ ਆ, ਔਲ ਕਰਦੀ ਆ। ਵੇਖੋ ਭੋਰਾ ਵੀ ਔਲ ਨਹੀਂ, ਕੋਈ ਨਿਆਣਾ ਨਹੀਂ ਪਾਇਆ, ਬਿਨਾਂ ਨਿਆਣੇ ਤੋਂ। ਮੋਗੀਆਂ ਕੋ ਜਿਵੇਂ ਪਾਣੀ ਢੱਕਦਾ ਹੁੰਦਾ ਕੱਸੀ ਦਾ, ਆਉਂਦੀ ਨਾ ਚਵਾਈ ਉਵੇਂ। ਠੀਕ ਆ ਮਿੱਤਰਾ, ਚਵਾਈ ਦੀ ਓਕੇ ਆ।
ਲੋ ਨਹੀਂ ਕੋਈ ਸੌ ਨਹੀਂ।
ਕਿੰਨਾ ਕੁ ਦੁੱਧ ਪੈ ਜੂ
ਦੁੱਧ ਵੀਰੇ ਪਲੂਣ ਆ, ਲੋਕਾਂ ਨੂੰ ਸਤਾਰਾਂ ਅਠਾਰਾਂ ਕਿਲੋ ਆਪਾਂ ਕਹਿ ਨਹੀਂ ਉਹਦਾ, ਪੰਦਰਾਂ ਕਿਲੋ ਖਰਾ ਦੇ ਜਾਊਗੀ।
ਇਹਨਾਂ ਦਾ ਯਾਰ? ਆਰਾਮ ਨਾਲ ਹੀ ਦੇ ਜਾਣਾ, ਵੱਛੀ ਕੱਦ ਵਾਲੀ ਆ।
ਪਰ ਇਹ ਨਹੀਂ ਬਹਿ ਜਿੱਧਰ ਦੀ ਮਰਜ਼ੀ ਆ, ਪਲੂਣ ਵਾਲਾ ਤਾਂ ਬਹਿ ਵੀ ਹੈ ਨਹੀਂ ਇਹਨੂੰ।
ਠੀਕ ਆ, ਲਓ ਜੀ, ਸਿੱਧੇ ਪਾਸੇ ਦੀ ਬਹਿ ਜਾਓ, ਪੁੱਠੇ ਪਾਸੇ ਦੀ ਬਹਿ ਜਾਓ, ਜਿਹੜੇ ਪਾਸੇ ਦੀ ਮਰਜ਼ੀ, ਭਾਵੇਂ ਮੰਜਾ ਡਾਹ ਕੇ ਚਵਾਈ ਕਰ ਲੇ ਅਗਲਾ। ਕੱਢ ਬਾਹਰ ਨੂੰ, ਮਗਰ ਭੱਬੂ ਬਛੜਾ।
ਮਗਰ ਵੀ ਬੱਚਾ ਵੀਰੇ, ਬੱਚਾ ਹੀ ਨਜਾਇਜ਼ ਵੱਡਾ, ਗਾਂ ਤਕੜੀ ਝਾਲ ਚੱਲ ਗਈ, ਬੜਾ ਵੱਡਾ ਨਜਾਇਜ਼ ਆ।
ਦੋਸਤੋ ਬੱਚੇ ਪਤਾ ਨਹੀਂ ਕੀ ਗੱਲ ਆ, ਹੁੰਦੇ ਹੀ ਨਰੋਏ ਬਲਾ। ਵੱਛੀਆਂ ਨਿੱਕੀਆਂ ਜਿਹੀਆਂ ਹੁੰਦੀਆਂ, ਪਿਆ ਮੌਜ ਨਾਲ ਲਟਿਆ। ਤੇ ਬਾਈ ਕਹਿੰਦਾ ਮਾੜੀ ਗਾਂ ਹੁੰਦੀ ਤਾਂ ਗਾਂ ਹੀ ਧੱਕ ਦੇਣੀ ਸੀ ਜਿੰਨਾ ਨਰੋਆ ਬੱਚਾ, ਪਰ ਗਾਂ ਬਾਈ ਕਹਿੰਦਾ ਚੰਗੀ ਜਾਨ ਵਾਲੀ ਸੀ ਤਾਂ ਹੀ ਸੂਆ ਨਹੀਂ ਮੰਨਿਆ। ਦੁੱਧ ਬਾਈ ਕਹਿੰਦਾ ਲੋਕਾਂ ਕੋ ਕਹਿ ਦੋ ਭਾਵੇਂ ਸਤਾਰਾਂ ਅਠਾਰਾਂ ਦੇਊ। ਫਾੜੀ ਵਾਲਾ ਲੇਵਾ, ਕੱਟ ਵਾਲਾ, ਪਹਿਲਾਂ ਤਾਂ ਲੇਵਾ ਵੇਖੋ। ਬਾਈ ਕਹਿੰਦਾ ਆਪਣੇ ਵੱਲੋਂ ਭਾਵੇਂ ਪੰਦਰਾਂ ਸੋਲਾਂ ਮੰਨ ਕੇ ਸੌਦਾ ਕਰ ਲਿਓ, ਗਾਰੰਟੀ ਆ, ਖੁੱਲਾ ਦਿਓ, ਸੀਲ ਬਰਫੀ ਆ ਨਰੀ ਜਮਾਂ।
ਪਤਾ ਕੀ ਗੱਲ ਆ ਬਈ, ਦੋ ਕਿਲੋ ਵੱਧ ਦਵੇ ਘੱਟ ਨਾ ਦਵੇ ਵੱਧ
ਹਾਂ ਦੋਸਤੋ, ਇਹ ਮੁੰਡੇ ਦੀ ਮੈਨੂੰ ਗੱਲ ਬਹੁਤ ਵਧੀਆ ਲੱਗਦੀ ਆ। ਆ ਲਗਾਤਾਰ ਹੀ ਵੀਡੀਓ ਬਣਾ ਰਹੇ ਆ, ਇਹ ਦੁੱਧ ਘੱਟ ਦੱਸੂਗਾ। ਇਹ ਕਹਿੰਦਾ ਅਗਲੇ ਦੇ ਘਰੇ ਜਾ ਕੇ ਦੁੱਧ ਵੱਧ ਦੇਵੇ, ਫੇਰ ਸਵਾਦ ਆਉਂਦਾ ਵਪਾਰ ਕਰਨ ਦਾ। ਕਹਿਣ ਨੂੰ ਬਾਈ ਕਹਿੰਦਾ ਮੈਂ ਵੀ ਸਤਾਰਾਂ ਅਠਾਰਾਂ ਕਹਿ ਦਿੰਦਾ, ਪਰ ਬਾਈ ਕਹਿੰਦਾ ਕੀ ਲੋੜ ਆ, ਅਗਲੇ ਦੇ ਘਰੇ ਜਾ ਕੇ ਸਤਾਰਾਂ ਅਠਾਰਾਂ ਦੇਵੇ, ਆਪਾਂ ਪੰਦਰਾਂ ਸੋਲਾਂ ਹੀ ਕਹਿਣਾ, ਤੇ ਅਗਲਾ ਫੋਨ ਲਾਵੇ ਕਿ ਬਾਈ ਯਾਰ ਦੁੱਧ ਦੋ ਕਿਲੋ ਵੱਧ ਦੇਈ ਜਾਂਦੀ, ਵੱਛੀ ਬਹੁਤ ਚੰਗੀ ਨਿਕਲੀ। ਫੇਰ ਬਾਈ ਕਹਿੰਦਾ ਨਜ਼ਾਰਾ ਆਉਂਦਾ ਪਹੂ ਲਿਆ ਕੇ ਵੇਚਣ ਦਾ। ਵਧੀਆ ਗੱਲ ਆ, ਪਰ ਸਾਫ ਸੁਥਰੇ ਬੰਦੇ ਥੋੜੇ ਆ। ਝੂਠ ਜ਼ਬਾਨ ਤਾਂ ਲੋਕੀ ਬਹੁਤ ਮਾਰੀ ਜਾਂਦੇ ਆ, ਪਰ ਜਾਨਵਰ ਹੀ ਦੱਸ ਦਿੰਦਾ ਹੁੰਦਾ ਉਹਨੇ ਦੁੱਧ ਵਾਲਾ ਹੈਗਾ ਕਿ ਹੈ ਨਹੀਂ। ਹੁਣ ਵੱਛੀ ਦਾ ਲੇਵਾ ਵੇਖੋ ਕਿੰਨਾ ਚੰਗਾ।
ਆਈ ਬੱਚੀ ਕੱਦ ਵਾਲੀ ਆ, ਛੋਟੀ ਜਿਹੀ ਕਤੂਰਾ ਜਰਸੀ ਨਹੀਂ, ਕੱਦ ਵਾਲੀ ਆ, ਵਜਨ ਵਾਲੀ ਆ।
ਹਾਂ, ਕਿੰਨੇ ਦੀ?
ਯਾਰ ਮੁੱਲ ਦਾ ਸੱਠ ਕਰਾ ਲਓ ਕੋਈ ਪੈਂਹਠ ਕਰਾ ਲਓ, ਮੁੱਲ ਪਿੱਛੇ ਕੋਈ ਚੱਕਰ ਨਹੀਂ ਆ।
ਛਪੰਜਾ ਹਜ਼ਾਰ ਦੀ ਜੱਸ ਨੂੰ ਹੋਊਗੀ।
ਲਓ ਜੀ, ਇਹ ਮੁੰਡੇ ਦੇ ਮੁੱਲ ਵੀ ਜਾਇਜ਼ ਹੀ ਹੁੰਦੇ। ਮੁੱਲ ਕਹਿੰਦਾ ਬਾਈ, ਕਹਿੰਦਾ ਭਾਵੇਂ ਸੱਠ ਹਜ਼ਾਰ ਕਰਾ ਲਓ, ਭਾਵੇਂ ਪੈਂਹਠ ਹਜ਼ਾਰ ਕਰਾ ਲਓ, ਲੋਕੀ ਕਰੀ ਵੀ ਜਾਂਦੇ ਆ।
ਮੁੱਲ ਮੁੱਲ ਨਾ ਕੋਈ ਚੱਕਰ ਨਹੀਂ, ਉਹ ਇੰਨਾ ਕੁ ਬੋਲਾ ਕੱਢਿਆ, ਉਹ ਦਿਖਾ ਦੀ ਬਾਲਟੀ ਪਿਆ।
ਲਓ ਜੀ, ਇਹ ਬਾਲਟੀ ਵੀ ਕੋਲ ਹੀ ਰੱਖ ਲੈਂਦਾ ਆ ਪਿਆ। ਇੱਕ ਹੀ ਵੈੜ ਸੂਈ ਆ, ਆ ਬਾਲਟੀ ਵੇਖ ਲਓ, ਪੌਣੀ ਆ, ਕੋਈ ਨਿੱਕੀ ਜੀ ਬਾਲਟੀ ਨਹੀਂ। ਜਿੰਨਾ ਉੱਤੋਂ ਚੌੜਾ ਓਨਾ ਹੀ ਥੱਲਾ, ਇੱਕੋ ਜਿਹੀ। ਕਈਆਂ ਦੇ ਮੂੰਹ ਜਾਂ ਤਾਂ ਬੜਾ ਚੌੜਾ ਹੁੰਦਾ, ਫੁੱਟ ਦਾ ਹੁੰਦਾ, ਤੇ ਥੱਲੇ ਦੋ ਉਂਗਲਾਂ ਦਾ ਹੀ ਥੱਲਾ ਹੁੰਦਾ।
ਤਿੰਨ ਤਿੰਨ ਸਾਢੇ ਤਿੰਨ ਕਿਲੋ ਹੋਊਗਾ।
ਹਾਂ, ਇਹਨਾਂ ਦਾ ਆਰਾਮ ਨਾਲ ਹੀ ਹੋਊਗਾ। ਦੇ ਦੇਣੀ ਹੈ ਛਪੰਜਾ ਹਜ਼ਾਰ ਦੀ, ਫੰਡਰ ਮੱਝ ਆਉਂਦੀ ਆ ਪਚਵੰਜਾ ਛਪੰਜਾ ਹਜ਼ਾਰ ਦੀ। ਇਹ ਤਾਂ ਗੋਲੇ ਵਰਗੀ ਵੱਛੀ ਕਿਹਨੇ ਦੇਣੀ? ਇੱਕ ਹੈ ਪਹਿਲਣ, ਹਾਂ ਕਿੰਨੀ ਸੋਹਣੀ ਵੱਛੀ, ਇੱਕ ਹੈ ਪਹਿਲਣ, ਵਧੀਆ ਅੱਠ ਦਸ ਸੂਏ ਦੁੱਧ ਦੇ ਨਜ਼ਾਰੇ ਦੇ ਦੂ।
ਸਨੈਕ ਬਣਾ ਸਨੈਕ ਬਣਾ ਕੇ ਨਾ ਬੱਚੀ ਦਾ ਕਿੰਨੀ ਸੁਨੱਖੀ ਹੈ ਨਾ।
ਸਿਆਲ ਆ ਗਏ ਆ, ਪਹਿਲਾਂ ਤਾਂ ਚਾਰ ਪੰਜ ਦਿਨ ਬੌਲਾ ਖਾਇਓ ਡੱਕਮਾ, ਜਿੱਦਣ ਬੌਲਾ ਦੁੱਧ ਪੱਟ ਨੂੰ ਹਟ ਗਿਆ ਫਿਰ ਕੜਾਈ ਖੋਏ ਵਾਲੀ ਧਰ ਲਿਓ। ਸਿਆਲੋ ਸਿਆਲ ਜਿੰਨਾ ਮਰਜ਼ੀ ਖੋਆ ਖਾਓ, ਨਜ਼ਾਰੇ ਦੇ ਦੂ। ਦੋ ਨੰਬਰ ਤੇ ਆ ਜਾ।
ਇਹ ਵੀਰੇ ਦੂਜਾ ਸੂਆ,
ਕਿੰਨੇ ਕੁ ਦਿਨ ਲੈ ਜੂ?
ਦਿਨ ਵੀਰੇ ਬਸ ਤਿਆਰ ਵਾਲਾ ਕੰਮ ਹੀ ਆ, ਦੋ ਲੈ ਤਿੰਨ ਲੈ ਜੀ ਬਸ।
ਦੁੱਧ ਕਿੰਨਾ ਕੁ ਵੜ ਜੂ
ਦੁੱਧ ਵੀਰੇ ਪੌਣੇ ਚੌਦਾਂ ਕਿਲੋ ਦੱਸਦੇ ਆ।
ਪਹਿਲਾਂ ਦਾ?
ਹਾਂਜੀ, ਚੌਦਾਂ ਕਿਲੋ ਮੰਨ ਕੇ ਭਾਈ ਲੈ।
ਨਹੀਂ, ਇੰਨਾ ਤਾਂ ਜਾਇਜ਼ ਹੀ ਆ। ਲਓ ਜੀ, ਇਹ ਹੁੰਦੀਆਂ ਨਰਮ ਬੰਦੇ ਵਾਲੀਆਂ ਗੱਲਾਂ। ਬਾਈ ਕਹਿੰਦੇ ਇੱਕ ਨੰਬਰ ਦਾ ਵੀ ਜਮਾਂ ਜਾਇਜ਼ ਦੁੱਧ ਦੱਸਿਆ, ਨਹੀਂ ਸਤਾਰਾਂ ਅਠਾਰਾਂ ਦੀ ਆਵਾਜ਼ ਦੇਣੀ ਸੀ।
ਇਹਦਾ ਜੁਗਾੜ ਵੇਖ ਕੇ ਬਾਈ ਭਾਈ ਸਤਾਰਾਂ ਅਠਾਰਾਂ ਕਿਲੋ ਹੁਣ ਵੀ ਕਹਦੇ, ਇੰਨਾ ਜੁਗਾੜ ਆ ਵੜ ਕੋਲੇ।
ਹਾਂ, ਲੇਵਾ ਇਹਦਾ ਵੀ ਇੱਕ ਨੰਬਰ ਵੱਛੀ ਵਾਂਗੂ ਸੋਹਣਾ ਵੱਡਾ। ਬਾਈ ਕਹਿੰਦਾ ਚੌਦਾਂ ਦੱਸਿਆ ਅਗਲੇ ਨੇ, ਆਪਣੇ ਵੱਲੋਂ ਭਾਵੇਂ ਚੌਦਾਂ ਹੀ ਮੰਨ ਲਓ। ਇੱਥੇ ਢਾਲ ਜੀ ਰੇਵ ਇੱਕਦਮ ਜ਼ਿਆਦੇ ਪੈਂਦੀ ਆ, ਤੇ ਲੇਵਾ ਵੇਖ ਕੇ ਸਤਾਰਾਂ ਅਠਾਰਾਂ ਲੱਗਦਾ ਵੀ, ਅਗਲੇ ਨੂੰ ਕਹਦੇ ਨਾ ਸਤਾਰਾਂ ਅਠਾਰਾਂ ਦਿੱਤਾ, ਅਗਲਾ ਮੰਨ ਵੀ ਲਊਗਾ। ਪਰ ਬਾਈ ਕਹਿੰਦਾ ਆਪਾਂ ਤਾਂ ਝੂਠ ਹੀ ਨਹੀਂ ਮਾਰਨਾ, ਝੂਠ ਵਾਲਾ ਵਰਕਾ ਹੀ ਪਾੜਿਆ ਵਾ। ਜਿੰਨਾ ਚਿਰ ਵਪਾਰ ਕਰਨਾ ਸੱਚ ਹੀ ਬੋਲਣਾ, ਨਹੀਂ ਵਪਾਰ ਹੀ ਨਹੀਂ ਕਰਨਾ। ਬਾਈ ਕਹਿੰਦਾ ਲਾਂਭੇ ਲਈ ਉਹਦਾ ਕੀ ਫਾਇਦਾ। ਵਧੀਆ ਗੱਲ ਆ ਯਾਰ, ਥੋੜੇ ਬੰਦੇ ਆ ਜਿਹੜੇ ਇਹ ਗੱਲ ਸੋਚਦੇ ਆ, ਨਹੀਂ ਤਾਂ ਲੋਕੀ ਲਾਂਭੇ ਹੀ ਲਈ ਜਾਂਦੇ ਆ।
ਕੱਦ ਬਾਈ ਦਰਮਿਆਨੇ, ਕੱਦ ਨਾ ਕੋਈ ਐ ਪੁੱਛਿਆ ਵੱਡੀ ਆ ਛੋਟੀ ਆ, ਕੱਦ ਆ ਦਰਮਿਆਨਾ ਮੀਡੀਅਮ ਸਾਈਜ਼ ਹੀ ਆ।
ਹਾਂ, ਕਿੰਨੇ ਦੀ?
ਯਾਰ ਬਵੰਜਾ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ।
ਚੱਕੋ ਜੀ ਬਵੰਜਾ ਹਜ਼ਾਰ ਦੀ।
ਐ ਭਕਾਈ ਮਾਰਦਾ ਕੋਈ ਨਹੀਂ
ਲੈ ਪਾ ਜਮਾ ਨਿੱਕੇ ਨਿੱਕੇ ਦੁੱਧ ਪੰਦਰਾਂ ਸੋਲਾਂ ਆਰਾਮ ਨਾਲ ਦੇ ਦੇਣਾ। ਬਾਈ ਕਹਿੰਦਾ ਚੌਦਾਂ ਦਿੱਤਾ, ਭਾਵੇਂ ਚੌਦਾਂ ਹੀ ਮੰਨ ਲਓ ਮੇਰੇ ਵੱਲੋਂ। ਮਾਰਦੀ ਨਾ ਛਾਲਾਂ ਘੋੜੀ ਵਾਂਗੂ, ਕਿਉਂਕਿ ਨਵਾਂ ਹਾਣ ਜਵਾਨੀ ਵਾਲੀ ਵੱਛੀ, ਕਿਹੜਾ ਕੋਈ ਬੁੱਢੀ ਆ ਕਿ ਡਿੱਗਦਾ ਜਿਹਾ ਫਿਰਨਾ ਇਹਨੇ। ਇੱਕ ਨੰਬਰ ਦਾ ਯਾਰ ਜਮਾਂ ਜਾਇਜ਼ ਪਾ ਛਪੰਜਾ ਹਜ਼ਾਰ, ਕਿਹਨੇ ਦੇਣੀ ਆ ਯਾਰ। ਦੋ ਨੰਬਰ ਬਵੰਜਾ ਹਜ਼ਾਰ ਦੀ।
ਬਾਈ, ਆ ਭਾਅ ਇਹਦਾ ਵੀ ਨਹੀਂ ਮਿਲਣਾ, ਇਹ ਵੀ ਇਹ ਨਹੀਂ ਮਿਲਦਾ ਗੱਲ ਥੋੜਾ ਲੋਕ ਵੇਚੀ ਜਾਂਦੇ ਆ।
ਨਾ ਇਹ ਵੀ ਨਹੀਂ ਮਿਲਣਾ। ਹਾਂ, ਢੁੱਡੀ ਕੇ ਆਉਣ ਤੋਂ ਪਹਿਲਾਂ, ਵੀਰ ਦੇ ਘਰੇ ਆਉਣ ਤੋਂ ਪਹਿਲਾਂ ਦਸ ਪਿੰਡ ਗੇੜਾ ਦੇ ਲਿਓ।
ਇਹੋ ਜਿਹਾ ਜੁਗਾੜ ਲਗਾ ਕੇ ਨਾਲੇ।
ਹਾਂ, ਇੰਨੇ ਭਾਜ ਵਹਿੜਾਂ ਦੇਣੀਆਂ ਨਹੀਂ ਕਿਸੇ ਨੇ। ਚਲੋ ਮੇਰਾ ਤਾਂ ਕੰਮ ਹੈ ਵੀਡੀਓ ਬਣਾਉਣਾ, ਤੁਸੀਂ ਲੈਣੀਆਂ ਪਹਿਲਾਂ ਗੇੜਾ ਦੇ ਲਓ ਚਾਰਾਂ ਪੰਜਾਂ ਪਿੰਡਾਂ 'ਚ, ਦੇਣੀਆਂ ਨਹੀਂ। ਪੈਂਹਠ ਹਜ਼ਾਰ ਸੱਤਰ ਹਜ਼ਾਰ ਆਵਾਜ਼ ਦਿੰਦੇ ਆ, ਸਿਰ ਮਰੀ ਜੀ ਗਾਂ ਖੜੀ ਹੁੰਦੀ ਆ, ਵਹਿੜ ਹੀ ਕਹਿੰਦੇ ਵੱਛੀ ਵੱਛੀ ਆ ਬਈ ਵੱਛੀ ਹੁੰਦੀ, ਗਾਂ ਡਿੱਗਣ ਵਾਲੀ ਆ। ਪਰ ਬਾਈ ਨੇ ਜਮਾਂ ਜਾਇਜ਼ ਮੁੱਲ ਕੀਤੇ। ਤਿੰਨ ਨੰਬਰ ਤੇ ਆ ਜਾ।
ਇਹ ਵੀਰੇ ਜਰਸੀ ਆ, ਕੱਦ ਵਾਲੀ ਆ, ਵਜਨ ਵਾਲੀ ਆ, ਥਣ ਲੇਵੇ ਵਾਲੀ ਆ, ਠੰਡੀ ਸੀਲ ਦਾ ਕੋਈ ਚੱਕਰ ਨਹੀਂ, ਸੂਆ ਦੂਜਾ।
ਹੂੰ, ਸੂਆ ਦੂਜਾ, ਦੂਆ ਸੂਆ। ਦੋਸਤੋ ਕਈ ਵਾਰ ਮਾੜਾ ਜਿਹਾ ਜਾਨਵਰ ਬਗਾਨੇ ਬੰਦੇ ਕਰਕੇ ਡਰ ਵੀ ਜਾਂਦਾ। ਇਹ ਤੁਹਾਨੂੰ ਵੀ ਪਤਾ, ਜਿਹਦਾ ਪਹੂ ਗਰਮ ਹੁੰਦਾ ਉਹਦਾ ਪਹੂ ਦੇ ਨੇੜ ਨਹੀਂ ਜਾਂਦਾ।
ਮੈਂ ਕੋਈ ਚੱਕਰ ਦੀ ਗੱਲ ਗਰਮ ਗੁਰਮ ਵਾਲਾ ਮੱਥਾ
ਹਾਂ, ਇਹਦਾ ਊਂ ਮਾੜਾ ਜਿਹਾ ਕਰ ਗਈ ਤਾਂ ਮੈਂ ਤੈਨੂੰ ਤੁਹਾਨੂੰ ਕਹਿਤਾ ਕਿ ਕਈ ਵਾਰ ਪਸ਼ੂ ਕਰ ਜਾਂਦਾ, ਤੇ ਜਿਹਦਾ ਪਸ਼ੂ ਸੱਚੀ ਗਰਮ ਹੁੰਦਾ ਉਹਦੇ ਦੂਰੋਂ ਖੜਾ, ਕਰਮ ਤੋਂ ਦੂਰ ਖੜਾ ਕਹਿ ਦਿੰਦਾ ਬਾਈ ਸੀਲ ਹੈ, ਨੇੜ ਨਹੀਂ ਜਾਂਦਾ।
ਗਰਮ ਗਰਮ ਗੁਰਮ ਵਾਲਾ ਮੱਥਾ।
ਪਰ ਉਹ ਤਾਂ ਚਲੋ ਮਾੜਾ ਮੋਟ ਕਰ ਗਈ ਤਾਂ ਚਲੋ ਤਾਈਓ ਦੂਰੀ ਵਾਰੀ ਹੱਥ ਮਾਰ ਕੇ ਵਿਖਾਦਾ, ਦੂਰੀ ਵਾਰੀ ਲੱਤ ਵੀ ਨਹੀਂ ਚੱਕੀ। ਦੁੱਧ ਕਿੰਨਾ ਕੁ ਪਾ ਦੂ,
ਦੁੱਧ ਦੇ ਪੰਦਰਾਂ ਕਿਲੋ ਆ ਗਿਆ, ਦੇਣ ਦੇ ਲੈ ਜੂ ਪੰਜ ਤੋਂ ਸੱਤ।
ਦਿਨ ਕਿੰਨੇ ਲੈ ਜੂ? ਪੰਜ ਸੱਤ ਦਿਨ ਲੈ ਜੂ, ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ। ਅਗਲੇ ਕਹਿੰਦੇ ਅਸੀਂ ਚੋਇਆ, ਲੇਵਾ ਭਾਂਡਾ ਵੇਖਣ ਨੂੰ ਤਾਂ ਬਹੁਤ ਆ, ਆਰਾਂ ਦੀ ਬੱਚੀ ਇਹ ਵੀ ਚੰਗੀ ਆ।
ਬਾਈ ਬਣੂ ਇੰਨੀ ਚੱਲ ਦੁੱਧ ਤਾਂ ਸਮਝਣਾ ਲੱਗਣਾ ਕਿ ਆ, ਪਰ ਜਿੱਦੇ ਸੂਈ ਕੋ ਦੱਸ ਕੇ ਸੂਗੀ
ਹਾਂ, ਇਹ ਵੀ ਗੱਲ ਸਹੀ ਆ। ਦੁੱਧ ਤਾਂ ਬਾਈ ਕਹਿੰਦਾ ਅਗਲੇ ਦੀ ਸਮਝ ਆ ਕਿੰਨਾ ਦੇਊਗੀ, ਕਿਉਂਕਿ ਇਹਦੀ ਖਰੀਦੀ ਅਗਲੇ ਨੇ ਕਹਿਤਾ, ਬਾਈ ਨੇ ਆਪਦੀ ਜੱਜਮੈਂਟ ਨਾਲ ਲੈ ਲਈ। ਪਰ ਇੱਕ ਗੱਲ ਮੈਂ ਹੋਰ ਐਡ ਕਰ ਦਿੰਦਾ, ਦੁੱਧ ਤੁਹਾਡੀ ਸੇਵਾ ਦਾ, ਪਰ ਇੰਨਾ ਹੈਗਾ ਜਿੱਦਣ ਵੱਛੀ ਤਿਆਰ ਹੋ ਗਈ ਲੈਟ ਕੇ ਸੂ, ਕਿਉਂਕਿ ਹਵਾਨੇ ਦਾ ਮੁੱਢ ਚੌੜਾ ਤੇ ਗਾਂਹ ਨੂੰ ਵੀ ਧੁੰਨੀ ਤੇ ਹਵਾਨਾ ਪਿਆ।
ਬਾਈ। ਜਿੱਦੇ ਸੂਪੀ ਹੈ ਵੀ ਪੈਂਹਠ ਹਜ਼ਾਰ ਦੀ ਆ, ਅੱਜ ਤਰਵੰਜਾ ਹਜ਼ਾਰ ਦੀ।
ਹਾਂ, ਤਰਵੰਜਾ ਦੀ ਰਾਏ ਤੇਰਾ ਭਾਅ ਕਾਹਤੋਂ ਜਾਇਜ਼ ਹੁੰਦੇ ਯਾਰ?
ਹਾਂ ਬਾਈ, ਲਈਆਂ ਹੀ ਭਾੜ ਆਪਣੇ ਫਿਰ ਤੁਰ ਕੇ।
ਦੋਸਤੋ ਫਿਰ ਤੁਰ ਕੇ ਕਹਿੰਦਾ ਬਾਈ ਕਹਿੰਦਾ ਆਪਾਂ ਲੈਨੇ। ਇੱਕ ਹੋਰ ਗੱਲ, ਇੱਕ ਲੈਂਦਾ ਪਸ਼ੂ ਇਹ ਨਗਦ ਹੈ, ਨਗਦ ਤੇ ਧਾਰ 'ਚ ਫਰਕ ਹੁੰਦਾ, ਕਿਉਂਕਿ ਧਾਰ ਵਾਲਾ ਪਸ਼ੂ ਤੁਹਾਨੂੰ ਵੀ ਪਤਾ ਪੰਜਾਹ।
ਇੱਕ ਸੌ ਦਾ ਨੋਟ ਨਹੀਂ ਘੱਟ ਵੇਚਦੀ, ਕਿਹੜਾ ਮਰਜ਼ੀ ਵੇਚਣਾ ਭੈਣ ਭਰਾ ਲਏ, ਪੈਂਹਠ ਹਜ਼ਾਰ ਦੀ ਬੱਚੀ ਆ, ਇੱਕ ਸੌ ਦਾ ਨੋਟ ਨਹੀਂ ਘੱਟ ਵੇਚਦੀ
ਹਾਂ, ਤੇ ਜਿਹੜੀ ਪੈਂਹਠ ਹਜ਼ਾਰ ਵਾਲੀ ਵੱਛੀ ਧਾਰ ਲੈਣੀ ਹੋਵੇ ਉਹ ਪਝੱਤਰ ਦੀ ਮਿਲਦੀ, ਦਸ ਹਜ਼ਾਰ ਅਗਲਾ ਮਹਿੰਗੀ ਦਿੰਦਾ। ਤੇ ਪੈਂਹਠ ਹਜ਼ਾਰ ਵਾਲੀ ਵੱਛੀ ਨਗਦ ਮੂਹਰੇ ਪੈਸੇ ਕਰਦੇ ਅਗਲਾ ਸੱਠ ਦੀ ਦੇ ਦਿੰਦਾ। ਪਰ ਵੀਰ ਕਹਿੰਦਾ ਮੈਂ ਨਗਦ ਪਹੂ ਲੈਣਾ ਤਾਂ ਮੇਰੇ ਭਾਅ 'ਚ ਹੁੰਦੇ ਆ, ਮੁੱਲ ਮੇਰਾ ਵੀ ਤਾਂ ਹੀ ਜਾਇਜ਼ ਹੁੰਦਾ, ਕਿਉਂਕਿ ਆਪਾਂ ਵੀ ਗਾਂ ਨਗਦੀ ਵੇਚਣੇ ਆ। ਪੈਂਹਠ ਹਜ਼ਾਰ ਦੀ ਵੱਛੀ ਆ ਭਾਈ ਕਹਿੰਦਾ ਜਿੱਦਣ ਤਿਆਰ ਖੜੀ ਹੋਈ ਨਾ ਫਸੀ ਫਿਰਦੀ ਹੋਈ।
ਬਾਈ। ਆਪ ਨੂੰ ਦੱਸ ਦੇ ਮੈਂ ਜਗਾੜ ਲਾਊਗੀ ਕਿੰਨਾ ਇਹ, ਇਹ ਕਿਹੜਾ ਐ ਸੂਗੀ ਦਾ।
ਹਾਂ, ਆਹ ਵੇਖੋ ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ ਤੇ ਮੂਹਰਲੇ ਥਣ ਤੋਂ ਵੀ ਫੁੱਟ ਵਾਂਗੂ ਲੇਵਾ ਧੁੰਨੀ ਨੂੰ ਟੱਚ ਕਰਦਾ। ਦੇ ਦੇਣੀ ਤਰਵੰਜਾ ਹਜ਼ਾਰ ਦੀ, ਪੈਂਹਠ ਹਜ਼ਾਰ ਦੀ ਵੱਛੀ ਆ, ਪੋਲੇ ਹੀ ਹੱਥ ਨਾਲ ਲੇਵਾ ਨਾੜਾ ਨਾਲ ਭਰਿਆ ਪਿਆ, ਦੂਜਾ ਸੂਆ ਵੱਛੀ ਆ, ਕੋਈ ਬੁੱਢੀ ਗਾਂ ਨਹੀਂ। ਭਾ ਜਮਾਂ ਜਾਇਜ਼ ਆ ਯਾਰ। ਕੱਲ ਵੀ ਚਾਰਾਂ ਪਸ਼ੂਆਂ ਦੀ ਵੀਡੀਓ ਬਣਾਈ ਸੀ, ਪੜਾਕ ਦੇਣੇ ਵੇਖ ਕੇ, ਪਰਸੋਂ ਚੌਥੇ ਵੀ ਬਣਾਈ, ਤੁਸੀਂ ਵੇਹਣੇ ਹੀ ਆ ਡੇਲੀ। ਰੌਲਾ ਦੇ ਯਾਰ ਤੁਸੀਂ ਵੀ ਬਹੁਤ ਵੀਡੀਓ ਵੇਖਦੇ ਹੋਵੋਗੇ, ਮੈਂ ਵੀ ਬਹੁਤ ਵੀਡੀਓ ਬਣਾਉਣਾ, ਬਹੁਤ ਸਾਲ ਹੋ ਗਏ, ਪਰ ਯਾਰ ਲੋਕੀ ਮੁੱਲ ਬਹੁਤ ਕਰਦੇ ਆ, ਇਹਦੇ ਮੁੱਲ ਜਾਇਜ਼ ਆ। ਇਹ ਤੇ ਆ ਜਾ
ਇਹ ਦੂਜਾ ਸੂਆ ਸੁੰਦੀ ਉਹਦੇ ਬੱਚੀ ਹਫ਼ਤਾ ਲੈਂਦੀ ਇੱਕ।
ਹਫਤਾ
ਹਾਂਜੀ ਬਾਈ,
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ ਪਲੂਨ ਦਾ ਅਠਾਰਾਂ ਕਿਲੋ ਆ ਗਿਆ।
ਪਹਿਲਾਂ ਨੇ ਅਠਾਰਾਂ ਕਿਲੋ ਦਿੱਤਾ ਬਾਈ ਕਹਿੰਦਾ।
ਕੱਚੀ ਜ਼ਰੂਰ ਆ ਪਰ ਬੱਚੀ ਵੱਡੀ ਤੇ ਵਜਨ ਦਾ ਵੀ ਅੰਸ਼ ਨਹੀਂ।
ਹਾਂ, ਵੱਛੀ ਕੱਚੀ ਜ਼ਰੂਰ ਆ, ਕੱਦ 'ਚ ਵੱਡੀ ਆ, ਸੀਲ ਸਾਊ ਪੂਰੀ ਆ ਵੇਖੋ।
ਬੱਚੀ ਕੱਚੀ ਬੱਚੀ ਕੱਚੀ ਜ਼ਰੂਰ ਆ, ਤੇਜ਼ ਜ਼ਰੂਰ ਬੱਚੀ, ਹਫ਼ਤਾ ਦਸ ਦਿਨ ਲੈਂਦੀ ਆ, ਪਰ ਬੱਚੀ ਦਾ ਉਹਨੂੰ ਕੋਈ ਅੰਤ ਨਹੀਂ ਗਾ।
ਹਾਂ ਸਹੀ ਆ। ਹੁਣ ਇੱਕ ਦੋ ਨੰਬਰ ਦਾ ਬਾਈ ਨੇ ਚੌਦਾਂ ਕਿਲੋ ਦੁੱਧ ਕਿਹਾ, ਤੇ ਜੇ ਉਹ ਝੂਠ ਮਾਰਨਾ ਤੇ ਉਹਦਾ ਵੀ ਅਠਾਰਾਂ ਕਹਿ ਦਿੰਦਾ। ਇਹਨੇ ਦਿੱਤਾ ਬਾਈ ਕਹਿੰਦਾ ਅਗਲੇ ਨੇ ਆਪਾਂ ਨੂੰ ਗਾਰੰਟੀ ਦਿੱਤੀ ਹੈ ਕਿ ਅਠਾਰਾਂ ਚੋਇਆ, ਬਾਕੀ ਐਡੀ ਵੱਛੀ ਨਾ ਦੁੱਧ ਦੇਊ ਯਾਰ, ਕਿਹੜੀ ਦੇਊ?
ਇਹਦਾ ਯਾਰ ਬਾਈ ਆਪਾਂ ਵੀਡੀਓ ਪਾਤੀ, ਇਹਦਾ ਬੱਚੀ ਅਸਲ ਵਿੱਚ ਕੱਚੀ ਆ, ਇਹਦਾ ਪਤਾ ਨਹੀਂ ਲਾਸਟ ਜੇ ਲਾਈ ਆ, ਵੇਗੀ ਵੇਗੀ ਤਿਆਰ ਕੇ ਵੇਚ ਦਾਂਗੇ।
ਹਾਂ ਬਾਈ ਕਹਿੰਦਾ ਆਪਾਂ ਨੂੰ ਵੇਚਣ ਦੀ ਕੋਈ ਬਾਹਲੀ ਚਾਹ ਨਹੀਂ, ਵੱਛੀ ਕੱਚੀ ਆ, ਜਿੱਦਣ ਤਿਆਰ ਹੋ ਗਈ ਬਾਈ ਕਹਿੰਦਾ ਉਦਣ ਵੇਚਾਂਗੇ। ਚਲੋ ਵਿਖਾਤੀ ਆ ਵੀਡੀਓ ਬਣਾਉਣੀ ਕਰਕੇ, ਜੇ ਕੋਈ ਲੈ ਜਾਂਦਾ ਚਾਹਵਾਨ ਹੋਇਆ ਤਾਂ ਫੋਨ ਲਾ ਲਿਓ, ਤੇ ਨਹੀਂ ਬਾਈ ਕਹਿੰਦਾ ਤਿਆਰ ਕਰਕੇ ਵੇਚਾਂਗੇ ਜਿੱਦਣ ਫਸੀ ਫਿਰਦੀ ਹੋਈ।
ਪਹੂ ਤਾਂ ਪਹਿਲੇ ਤਿੰਨੇ ਹੀ ਵੇਚਣੇ ਆ, ਚਲੋ ਚੌਥੀ ਵਿਖਾਤੀ ਕਿ ਵੀਡੀਓ ਬਣਾਉਂਦੇ ਕਰਕੇ ਚੱਲ ਵਿਖਾ ਦਗੇ। ਇੱਕ ਇਹਦੇ ਬੱਜਰੀ ਕਰਕੇ ਤਿਲਕਣ ਜਿਹਾ ਪਹੂ ਦਾ ਪੈਰ ਤਿਲਕ ਜਾਂਦਾ, ਇੱਕ ਚੜ੍ਹਾਈ ਉੱਚੀ ਪੈਂਦੀ ਇੱਕਦਮ, ਜਿਵੇਂ ਹਿਮਾਚਲ ਵਾਲੀ ਪਹਾੜੀ ਹੁੰਦੀ ਐ ਬਣਾਈ ਬੈਠਾ। ਆਹ ਵੇਖੋ, ਵੀਹ ਹੈਗੀ ਪੰਜ ਫੁੱਟ ਨੀਵੀਂ, ਰੈਂਪ ਬੰਦ, ਇੱਕਦਮ ਪਹੂ ਪੈਰ ਤਿਲਕ ਜਾਂਦਾ। ਇੱਕ ਪਹੂ ਵਪਾਰ ਵਾਲੇ ਡੇਲੀ ਆਉਂਦੇ ਆ, ਇੱਕ ਤਾਂ ਊਂ ਓਪਰਾ ਕਰਦਾ ਹੁੰਦਾ ਜਾਨਵਰ, ਇੱਕ ਚੜ੍ਹਾਈ ਵੱਧ ਪੈ ਜਾਂਦੀ ਹਿਮਾਚਲ ਵਾਲੀ ਪਹਾੜੀ ਵਾਂਗੂ। ਕਿੰਨੇ ਦੀ ਬਾਈ?
ਇਹ ਬਾਹਰ ਆ ਵੀਰੇ ਅੱਜ ਕੱਚੀ ਕੱਚੀ।
ਬਾਹਠ ਹਜ਼ਾਰ ਦੀ ਅੱਜ ਕੱਚੀ ਕੱਚੀ ਦੇ ਦਿਆਂਗੇ ਬਾਈ ਕਹਿੰਦਾ। ਅਠਾਰਾਂ ਕਿਲੋ ਖੁੱਲਾ ਦੁੱਧ ਪਿਆ ਜੂ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।